ਹਾਲ ਹੀ ਵਿੱਚ ਇੱਕ ਜਹਾਜ਼ ਦੀ ਹੋਈ ਐਮਰਜੈਂਸੀ ਲੈਂਡਿੰਗ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਦਰਅਸਲ ਫਲਾਈਟ ਦੌਰਾਨ ਦਸ ਸਾਲ ਦੀ ਬੱਚੀ ਦੇ ਖੰਘਣ ਦੇ ਨਾਲ ਇੱਕ ਯਾਤਰੀ ਦਾ ਗੁੱਸਾ ਇੰਨਾ ਜ਼ਿਆਦਾ ਵੱਧ ਗਿਆ ਕਿ ਉਸਨੇ ਜਹਾਜ਼ ਦੇ ਵਿੱਚ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਸ ਹੰਗਾਮੇ ਕਾਰਨ ਔਰਤ ਇੰਨੀ ਨਾਰਾਜ਼ ਹੋਈ ਕਿ ਉਸਨੇ ਚਾਲਕ ਦਲ ਦੇ ਮੈਂਬਰਾਂ ਨੂੰ ਚਾਕੂ ਮਾਰਨ ਦੀ ਧਮਕੀ ਦਿੱਤੀ, ਜਿਸ ਨਾਲ ਫਲਾਈਟ ਨੂੰ ਲੈਂਡ ਕਰਨ ਦਾ ਫੈਸਲਾ ਕੀਤਾ ਗਿਆ। ਫਲਾਈਟ ਦੌਰਾਨ ਦੋ ਯਾਤਰੀਆਂ ਵਿਚਾਲੇ ਬਹਿਸ ਹੋ ਗਈ। ਦੱਸਿਆ ਗਿਆ ਹੈ ਕਿ ਇੱਕ ਲੜਕੀ ਜਿਸ ਦੀ ਉਮਰ ਦਸ ਸਾਲ ਦੀ ਸੀ, ਦਸ ਸਾਲ ਦੀ ਬੱਚੀ ਦੀ ਖੰਘ ਤੋਂ ਉਹ ਇੰਨੀ ਜ਼ਿਆਦਾ ਗੁੱਸੇ ਦੇ ਵਿੱਚ ਆ ਗਈ ਕਿ ਉਸਨੇ ਫਲਾਈਟ ਦੇ ਵਿੱਚ ਹੀ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਚਾਲਕ ਦਲ ਦੇ ਮੈਂਬਰ ਲੜਕੀ ਕੋਲ ਪੁੱਜੇ ਤੇ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਹੋਰ ਜ਼ਿਆਦਾ ਭੜਕ ਗਈ ਤੇ ਲੜਕੀ ਨੇ ਚਾਲਕ ਦਲ ਦੇ ਮੈਂਬਰਾਂ ਨੂੰ ਚਾਕੂ ਨਾਲ ਮਾਰਨ ਦੀ ਧਮਕੀ ਦਿੱਤੀ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹੀ ਲੜਕੀ ਹੈ ਜਿਸ ਦੇ ਵੱਲੋਂ ਜਿਹੜੀ ਹੈ ਕਰੂ ਮੈਂਬਰਾਂ ਨੂੰ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਫਲਾਈਟ ਨੂੰ ਐਮਰਜੈਂਸੀ ਲੈਂਡ ਕਰਨਾ ਪਿਆ। ਜਦੋਂ ਕਰੂ ਮੈਂਬਰਾਂ ਨੇ ਇਸ ਝਗੜੇ ਨੂੰ ਰੋਕਣ ਦੇ ਲਈ ਲੜਕੀ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਉਹਨਾਂ ਨੂੰ ਵੀ ਮਾਰਨ ਦੀ ਧਮਕੀ ਦਿੱਤੀ। ਲੜਕੀ ਤੇ ਦੋਸ਼ ਹੈ ਕਿ ਉਸਨੇ ਨਾ ਸਿਰਫ ਬੱਚੀ ਨੂੰ ਧਮਕਾਇਆ, ਸਗੋਂ ਉਸ ਦਾ ਪਿੱਛਾ ਕਰਦੇ ਹੋਏ ਟਾਇਲਟ ਤੱਕ ਗਈ ਸੀ। ਇਸ ਤੋਂ ਬਾਅਦ ਉਸਨੇ ਬੱਚੀ ਦੀ ਮਾਂ ਦੇ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕੀਤਾ। ਇਸ ਮਾਮਲੇ ਦੀ ਸਥਿਤੀ ਉਦੋਂ ਵਿਗੜ ਗਈ ਜਦੋਂ ਲੜਕੀ ਨੇ ਜਹਾਜ਼ ਦੇ ਦਰਵਾਜ਼ੇ ਦਾ ਹੈਂਡਲ ਤੋੜ ਦਿੱਤਾ ਤੇ ਯਾਤਰੀਆਂ ਤੇ ਆਪਣੇ ਜੁੱਤੀਆਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਇਸ ਘਟਨਾ ਨੇ ਬਹੁਤ ਸਾਰੇ ਯਾਤਰੀਆਂ ਨੂੰ ਪਰੇਸ਼ਾਨ ਕੀਤਾ, ਜਿਨ੍ਹਾਂ ਦੇ ਵਿੱਚੋਂ ਕੁਝ ਤਣਾਅ ਕਾਰਨ ਬਿਮਾਰ ਹੋ ਕਰ ਹੋ ਗਏ। ਪਾਇਲਟ ਨੇ ਜਹਾਜ਼ 'ਤੇ ਸਵਾਰ ਸਾਰੇ ਲੋਕਾਂ ਦੀ ਸੁਰੱਖਿਆ ਲਈ ਬਾਹਰੀ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਵਾਉਣ ਦਾ ਫੈਸਲਾ ਲਿਆ। ਤਾਂ ਤਸਵੀਰਾਂ ਤੋਂ ਦਿਖਾ ਸਕਦੇ ਹਾਂ ਕਿ ਕਿਸ ਕਦਰ ਜਿਹੜਾ ਲੋਕਾਂ ਦਾ ਗੁੱਸਾ ਵੱਧ ਰਿਹਾ ਹੈ। ਤਾਂ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਬਿਲਕੁਲ ਨਹੀਂ ਹੈ। ਮਹਿਜ਼ ਦਸ ਸਾਲ ਦੀ ਉਹ ਬੱਚੀ ਹੈ, ਤਾਂ ਖੰਘ ਕਿਸੇ ਨੂੰ ਵੀ ਆ ਸਕਦੀ ਹੈ ਤੇ ਇਸੇ ਤਰ੍ਹਾਂ ਇਸ ਦਸ ਸਾਲ ਦੀ ਬੱਚੀ ਨੂੰ ਖੰਘ ਆ ਗਈ ਸੀ। ਹਾਲਾਂਕਿ ਜਹਾਜ਼ ਦੇ ਵਿੱਚ ਬਾਕੀ ਵੀ ਯਾਤਰੀ ਸਵਾਰ ਸੀਗੇ। ਤਾਂ ਇਸੇ ਦੌਰਾਨ ਦਸ ਸਾਲ ਦੀ ਇੱਕ ਬੱਚੀ ਨੂੰ ਖੰਘ ਆ ਜਾਂਦੀ ਹੈ ਤੇ ਉਹ ਯਾਤਰੀ, ਮਹਿਲਾ ਯਾਤਰੀ ਇੰਨੀ ਜ਼ਿਆਦਾ ਗੁੱਸੇ ਹੋ ਜਾਂਦੀ ਹੈ, ਇੰਨਾ ਜ਼ਿਆਦਾ ਗੁੱਸਾ ਉਸਦਾ ਵੱਧ ਜਾਂਦਾ ਹੈ ਕਿ ਉਹ ਜੋ ਹੈ ਚਾਕੂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕਰਦੀ ਹੈ ਕਰੂ ਮੈਂਬਰਾਂ ਤੇ। ਤਾਂ ਜੋ ਬੱਚੀ ਹੈ ਦਸ ਸਾਲ ਦੀ, ਉਸ ਤੇ ਵੀ ਚਲਾਉਣਾ ਸ਼ੁਰੂ ਕਰ ਦਿੰਦੀ ਹੈ, ਉਸ ਦੀ ਮਾਂ ਦੇ ਨਾਲ ਵੀ ਦੁਰਵਿਵਹਾਰ ਕਰਦੀ ਹੈ, ਤਾਂ ਜੁੱਤੀਆਂ ਸੁੱਟਣੀਆਂ ਆਪਣੀਆਂ ਸ਼ੁਰੂ ਕਰ ਦਿੰਦੀ ਹੈ ਬਾਕੀ ਯਾਤਰੀਆਂ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹੀ ਲੜਕੀ ਹੈ ਜਿਸ ਦੇ ਵੱਲੋਂ ਜਿਹੜਾ ਹੰਗਾਮਾ ਕੀਤਾ ਗਿਆ। ਤਾਂ ਦਸ ਸਾਲ ਦੀ ਮਹਿਜ਼ ਬੱਚੀ ਹੈ, ਦਸ ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ ਹੈ ਕੀ ਕਰਨਾ। ਹਾਲਾਂਕਿ ਮਹਿਜ਼ ਉਹ ਖੰਘੀ ਸੀ, ਖੰਘ ਤਾਂ ਕਿਸੇ ਨੂੰ ਵੀ ਆ ਸਕਦੀ ਹੈ। ਤਾਂ ਦਸ ਸਾਲ ਦੀ ਬੱਚੀ ਮਹਿਜ਼ ਖੰਘਦੀ ਹੈ ਤਾਂ ਇੰਨਾ ਗੁੱਸਾ ਉਸ ਮਹਿਲਾ ਯਾਤਰੀ ਨੂੰ ਆ ਜਾਂਦਾ ਹੈ ਕਿ ਉਹ ਕਰੂ ਮੈਂਬਰਾਂ ਤੇ ਵੀ ਜਿਹੜੀ ਭੜਕ ਜਾਂਦੀ ਹੈ। ਤਾਂ ਸਥਿਤੀ ਨੂੰ ਸੰਭਾਲਣ ਦੇ ਲਈ, ਸਥਿਤੀ ਨਾ ਵਿਗੜ ਜਾਏ ਇਸ ਕਰਕੇ ਫਲਾਈਟ ਨੂੰ ਜਿਹੜਾ ਹੈਗਾ ਐਮਰਜੈਂਸੀ ਲੈਂਡ ਕਰਨਾ ਪਿਆ। ਤਾਂ ਈਜ਼ੀ ਜੈਟ ਦੀ ਜਿਹੜੀ ਫਲਾਈਟ ਸੀ, ਜਿਸ ਦੌਰਾਨ ਜਿਹੜਾ ਜਿਸ ਦੇ ਵਿੱਚ ਇਹ ਪੂਰਾ ਹੰਗਾਮਾ ਹੋਇਆ।